ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਬਈ? ਆਸ ਕਰਦੇ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਤੇ ਬਈ ਆਪਣਾ ਸ਼ੈੱਡ ਪਾ ਰਹੇ ਆ ਉਧਰ ਇਹਨਾਂ ਵਾਸਤੇ, ਬੱਚਿਆਂ ਵਾਸਤੇ, ਵੀ ਗਰਮੀ ਆ ਹਨਾ, ਔਖਾ ਬਹੁਤ ਆ ਸਾਨੂੰ। ਵੈਸੇ ਤਾਂ ਮੈਂ ਖੁੱਲੇ, ਜ਼ਿਆਦਾਤਰ ਖੁੱਲੇ ਹੀ ਛੱਡ ਦਿੰਦੇ ਹੁੰਦੇ ਅਸੀਂ, ਬੰਨ੍ਹਦੇ ਤਾਂ ਅਸੀਂ ਘੱਟ ਹੀ ਹੁੰਦੇ ਆ ਜੀ। ਤੇ ਪਰ ਫਿਰ ਵੀ ਔਖਾ ਹੋ ਜਾਂਦਾ ਬਈ, ਸਾਰੇ ਬੱਚੇ ਬਿਮਾਰ ਹੋ ਅਵਸਥਾ 'ਚ ਹੀ ਆਏ ਸੀ ਆਪਣੇ ਕੋਲੇ। ਤੇ ਚਲੋ ਹੁਣ ਠੀਕ ਆ, ਵਾਹਿਗੁਰੂ ਦੀ ਕਿਰਪਾ ਮਿਹਰ ਆ, ਵੀ ਠੀਕ ਆ, ਉਹ ਵੀ ਦੋਨੋਂ ਠੀਕ ਆ। ਜੈਂਗੋ ਵੀ ਆਪਣੇ ਕੋਲੇ ਐਂ ਆਇਆ ਸੀ। ਆ ਜੁਗਨੀ, ਜੁਗਨੀ ਦਾ ਬਈ ਆਪਰੇਸ਼ਨ ਹੋਇਆ ਬੱਚਿਆਂ ਵਾਲਾ। ਤੇ ਆ ਬਾਬਾ, ਬਾਬਾ ਵੀ ਆ ਬਿਮਾਰ ਸੀ ਬਹੁਤ, ਚਿੱਚੜ ਵਗੈਰਾ ਬਹੁਤ ਲੱਗੇ ਸੀ ਇਹਦੇ। ਤੇ ਆ ਵੀ ਬਿਮਾਰ ਸੀਗੀ, ਇਹ ਵੀ ਹੁਣ ਠੀਕ ਆ, ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ ਆ ਤਾਂ। ਤੇ ਬਈ ਆਪਾਂ ਆਹ ਫੀਡ ਵੇਖੋ, ਮੁੰਡਾ ਫੀਡ ਲੈ ਕੇ ਆਇਆ ਬਈ, ਇੱਧਰ ਵੇਖੋ, ਵਿਖਾ ਬਈ, ਬਹੁਤ ਇੰਨੀ ਤਾਂ ਬੱਲੇ ਬੱਲੇ ਹੋ ਜੂਗੀ, ਪਾ ਦੇ ਵਿੱਚ, ਪਾ ਦੇ। ਤੇ ਬਈ ਸ਼ੈੱਡ ਪਾ ਰਹੇ ਆ ਉੱਥੇ, ਮੈਂ ਤੁਹਾਨੂੰ ਦਿਖਾਇਆ ਵੀ ਸੀ ਕੱਲ ਵੀ, ਅੱਜ ਫੇਰ ਤੁਹਾਨੂੰ ਦਿਖਾ ਦਿੰਨੇ ਆ। ਤੇ ਬਈ ਉੱਥੇ ਸਾਨੂੰ ਪੱਖੇ ਚਾਹੀਦੇ ਆ, ਦੋ ਪੱਖੇ ਜੇ ਕੋਈ ਲਵਾ ਕੇ ਦੇ ਸਕਦਾ। ਇੱਥੋਂ ਤਾਰ ਜਾਊਗੀ, ਤਾਰ ਕਾਫੀ ਲੰਮੀ ਪੈ ਜਾਊਗੀ। ਤੇ ਦੋ ਪੱਖੇ ਛੱਤ ਵਾਲੇ ਸ਼ੈੱਡ ਪਾ ਰਿਹਾ, ਸ਼ੈੱਡ ਤੁਹਾਨੂੰ ਦਿਖਾ ਦਿੰਨੇ ਆ। ਤੇ ਬਾਕੀ ਬਈ ਸੇਵਾ ਇਹਨਾਂ ਦੀ ਕਰਿਆ ਕਰੋ ਬੇਜ਼ੁਬਾਨਾਂ ਦੀ, ਮਾਲਕ ਇਹਦੀ ਸੇਵਾ ਦਾ ਫਲ ਕਿਤੇ ਨਾ ਕਿਤੇ ਆਪਾਂ ਨੂੰ ਜ਼ਰੂਰ ਦਿੰਦਾ। ਤੇ ਸਾਰਿਆਂ ਨੂੰ ਮੈਂ ਅਪੀਲ ਕਰਦਾ ਹੁੰਦਾ ਵੀ ਸਾਰੇ ਜਣੇ ਸੇਵਾ ਕਰਿਆ ਕਰੋ ਇਹਨਾਂ ਦੀ, ਭੈਣ ਭਰਾਵਾਂ ਨੂੰ ਮੈਂ ਇਹੀ ਗੱਲ ਕਹਿਣਾ ਹੁੰਦਾ ਕਿ ਬਈ ਸੇਵਾ ਕਰਿਆ ਕਰੋ ਇਹਨਾਂ ਦੀ। ਮਾਂ ਦੇਖੋ ਜੀ ਬੱਚੇ ਕਿੰਨੇ ਬਈ ਬਿਮਾਰ ਹੋਏ ਆਏ ਸੀ ਆਪਣੇ ਕੋਲੇ। ਤੇ ਇੱਕ ਮੈਂ ਤੁਹਾਨੂੰ ਬੁਢਲਾਡੇ ਦਾ ਕਹਿਣਾ ਸੀ ਬਈ, ਮੈਂ ਅੱਜ ਬੁਢਲਾਡੇ ਦੀ ਵੀਡੀਓ ਬਣਾਉਣ ਗਿਆ ਸੀ, ਪਰ ਬੁਢਲਾਡਾ ਮੈਨੂੰ ਉਹ ਬਾਈ ਕਹਿੰਦਾ ਵੀ ਅਸੀਂ ਦੇਤਾ। ਮੈਨੂੰ ਤਿੰਨ ਚਾਰ ਦਿਨ ਉਹ ਕਹਿੰਦਾ ਰਿਹਾ, ਕਹਿੰਦਾ ਵੀਡੀਓ ਬਣਾ ਕੇ ਲੈ ਜਾ ਵੀ ਮੈਂ ਆਪਦੀ ਭੈਣ ਕਿਆਂ ਨੂੰ ਦੇਣਾ, ਤੇ ਮੇਰੇ ਤੋਂ ਜਾਇਆ ਨਹੀਂ ਗਿਆ। ਹੁਣ ਗਿਆ ਸੀਗਾ ਮੈਂ, ਤੇ ਉਹ ਕਹਿੰਦਾ ਵੀ ਉਹ ਲੈ ਗਿਆ, ਕਹਿੰਦਾ ਤੈਨੂੰ ਮੈਂ ਉਦੋਂ ਦਾ ਕਹੀ ਜਾਂਦਾ। ਤੇ ਉਹ ਬਾਈ ਕੋਲੇ ਆਪਦੇ ਕੋਲੇ ਫੋਨ ਹੈਗਾ ਛੋਟਾ, ਪਹਿਲਾਂ ਤਾਂ ਉਹ ਰੱਖਦਾ ਹੀ ਨਹੀਂ ਸੀ, ਹੁਣ ਰੱਖਣ ਲੱਗਿਆ। ਤੇ ਉਹ ਵੀ ਫੋਨ ਛੋਟਾ, ਮੈਂ ਉਹਨੂੰ ਆਖਿਆ ਵੀ ਤੂੰ ਆਪਦੇ ਚ ਵਿਖਾ ਲੈ, ਬਣਾ ਲੈਂਦਾ। ਉਹਨੇ ਫੋਨ ਦਿਖਾਤਾ ਮੈਨੂੰ, ਆਹ ਡੱਬੀ ਕੁ ਜਿੱਡਾ ਸੀ, ਕਹਿੰਦਾ ਬਈ ਆਹ ਚ ਕੀ ਵੀਡੀਓ ਬਣੂਗੀ ਕਹਿੰਦਾ। ਮੈਂ ਕਿਹਾ ਚੱਲ ਹੁਣ ਕੋਈ ਨਹੀਂ, ਮੈਂ ਕਿਹਾ ਉੱਥੇ ਚੱਲਾਂਗੇ ਇੱਕ ਇੱਕ ਦਿਨ ਵੀ ਜਾਂਦੇ ਲੰਘਦੇ ਟੱਪਦੇ ਉਹਨਾਂ ਦੀ ਭੈਣ ਦੇ ਪਿੰਡ ਗੇੜਾ ਮਾਰ ਕੇ, ਨਾਲੇ ਮੈਂ ਬੁਢਲਾਡੇ ਦਾ ਪਤਾ ਲਿਆਵਾਂਗੇ ਤੇ ਨਾਲੇ ਆਪਾਂ ਵੀਡੀਓ ਬਣਾ ਲਿਆਵਾਂਗੇ ਉਹਦੀ। ਤੇ ਬਾਈ ਸ਼ੈੱਡ ਮੈਂ ਤੁਹਾਨੂੰ ਦਿਖਾ ਦਿੰਦਾ, ਆਜੋ ਆਪਣਾ ਸ਼ੈੱਡ ਪੈ ਰਿਹਾ। ਤੇ ਸਪੋਰਟ ਕਰਿਆ ਕਰੋ ਬਾਈ, ਵੀਡੀਓ ਸ਼ੇਅਰ ਕਰਿਆ ਕਰੋ। ਇੱਕ ਆਹ ਸਮਾਨ ਬਾਈ, ਆ ਚੈਨਰ ਪਏ ਆ। ਤੇ ਰਾਤ ਵੀ ਮੁੰਡੇ ਲੱਗੇ ਰਹੇ ਚਾਰ ਵਜੇ ਤੱਕ, ਸਵੇਰੇ ਚਾਰ ਵਜੇ ਕੰਮ ਬੰਦ ਕੀਤਾ। ਅੱਜ ਹੁਣ ਫੇਰ ਸਟਾਰਟ ਕਰਦੇ ਹਾਂ, ਦਿਨ ਛਿਪ ਗਿਆ ਤੇ ਹੁਣ ਫੇਰ ਸਟਾਰਟ ਕਰਦੇ ਹਾਂ ਕੰਮ। ਅੱਜ ਸ਼ੈੱਡ ਪੈ ਜਾਊਗਾ ਇੱਥੇ ਤੇ ਕੱਲ ਨੂੰ ਆਪਾਂ ਇੱਥੇ ਸਾਰੇ ਬੱਚੇ ਬੰਨ੍ਹ ਕੇ ਰੱਖ ਸਕਦੇ ਹਾਂ, ਠੀਕ ਆ। ਤੇ ਆਹ ਦੇਖੋ ਜੀ, ਆਹ ਚੈਨਰ ਵਗੈਰਾ ਲੱਗੇ ਪਏ ਆ, ਬਸ ਕੈਂਚੀ ਪਾਉਣ ਵਾਲੀ ਰਹਿ ਗਈ, ਪਾ ਕੇ ਤੇ ਉੱਤੇ ਚਾਦਰਾਂ ਪਾ ਦੇਣੀਆਂ। ਤੇ ਪੱਖੇ ਬਈ ਮੈਂ ਤੁਹਾਨੂੰ ਕਿਹਾ ਸੀ ਵੀ ਪੱਖੇ ਸਾਨੂੰ ਜ਼ਰੂਰ ਲਵਾ ਕੇ ਦਿਓ ਜੀ। ਹਾਂ, ਇੰਨੀ ਕੁ ਮਿਹਰਬਾਨੀ ਜ਼ਰੂਰ ਕਰਿਆ ਜੇ ਕੋਈ ਵੀ ਭੈਣ ਭਰਾ ਜੇ ਕੋਈ ਮੇਰੀ ਵੀਡੀਓ ਦੇਖ ਰਿਹਾ ਹਨਾ, ਜਿਹੜਾ ਵੀ ਕੋਈ ਇਹ ਬੇਜ਼ਬਾਨਾਂ ਦਾ ਦਰਦ ਸਮਝਦਾ। ਉਹ ਕੁੰਡੇ ਤਾਂ ਨਹੀਂ ਭੰਨਤੇ ਹੋਏ? ਚੱਲ ਦੇਖਦੇ ਆਂ, ਵੇਖ ਜਾ ਕੇ ਭੱਜ ਕੇ ਭੰਨ ਨਾ ਦਿੱਤੇ ਹੋਣ ਕਿਤੇ, ਮਸਾਂ ਲਿਆਂਦੇ ਕੱਲ। ਤੇ ਬਾਕੀ ਬਈ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਤੁਸੀਂ।
ਸ਼ੇਅਰ ਕਰਨ ਨਾਲ ਚਲੋ ਸਾਡੀ ਕੋਈ ਅ, ਸਾਨੂੰ ਫੀਡ ਆ ਜਾਂਦੀ ਹੈ, ਕੋਈ ਨਾ ਕੋਈ ਫੀਡ ਦਵਾ ਦਿੰਦਾ, ਕੋਈ ਸਾਨੂੰ ਦਵਾਈਆਂ ਦਵਾ ਦਿੰਦਾ ਹਨਾ, ਇਸ ਚੀਜ਼ ਨਾਲ ਬੜਾ ਫਰਕ ਪੈ ਜਾਂਦਾ ਬਈ। ਤੇ ਨਹੀਂ ਆਪਣੀ ਤਾਂ ਇੰਨੀ ਮੰਨ ਕੇ ਚਲੋ ਤੁਸੀਂ ਕਹਿ ਲਓ ਹੈਸੀਅਤ ਹੈ ਨਹੀਂ ਸੀਗੀ ਵੀ ਮੈਂ ਇੰਨੇ ਬੇਜ਼ਬਾਨਾਂ ਦਾ ਢਿੱਡ ਭਰ ਸਕਾਂ। ਇਹ ਤਾਂ ਤੁਹਾਡੀ ਸਪੋਰਟ ਨਾਲ ਹੀ ਹੈ ਬਈ, ਸਪੋਰਟ ਕਰਦੇ ਹੋ। ਬਾਕੀ ਇੱਥੇ ਇੱਕ ਲਾਈਟ ਵੀ ਲਾਵਾਂਗੇ ਜ਼ਰੂਰ ਆਪਾਂ, ਇਹਦੇ ਵਰਗੀ ਟੂਬ ਲਾਵਾਂਗੇ। ਇਹ ਤਾਂ ਉਹ ਮਿਸਤਰੀ ਆਪ ਲੈ ਕੇ ਆਇਆ ਸੀਗਾ। ਇਹਦੇ ਵਰਗੀ ਆਪਾਂ ਟੂਬ ਇੱਥੇ ਲਾਵਾਂਗੇ ਵੱਡੀ, ਵੀ ਜਿਹੜਾ ਚਾਨਣ ਰਵੇ ਦਿਨ ਰਾਤ ਨੂੰ ਵੀ। ਤੇ ਜੇ ਕੋਈ ਸਾਨੂੰ ਆ ਸਮਾਨ ਹੋਰ ਦਵਾ ਸਕਦਾ ਤੇ ਆਪਾਂ ਸ਼ੈੱਡ ਆਪਾਂ ਪਰੇ ਨੂੰ ਵੀ ਕਰ ਸਕਦੇ ਹਾਂ, ਹੋਰ ਵੱਡਾ ਆਪਾਂ ਕਰ ਸਕਦੇ ਹਾਂ ਵੀ। ਹੁਣ ਤਾਂ ਛੋਟਾ ਤੇ ਆਪਾਂ ਪਰੇ ਨੂੰ ਵੀ ਵਧਾ ਸਕਦੇ ਹਾਂ। ਤੇ ਦੇਖ ਲਿਆ ਜੇ, ਬਾਕੀ ਤੁਸੀਂ ਸੋਚ ਲਿਆ ਜੇ ਤੇ ਸ਼ੇਅਰ ਕਰ ਦਿਓ ਜੀ, ਠੀਕ ਹੈ ਜੀ।